ਪਟਿਆਲਾ ਦਿਹਾਤੀ ਪੈਂਦਾ ਪਿੰਡ ਪੰਡੋਰ ਦੇ ਵਿੱਚ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਮਹਾਸ਼ਿਵਰਾਤਰੀ ਤੇ ਪ੍ਰੀਤ ਕੰਬਾਈਨ ਅਤੇ ਐਮਡੀ ਹਰੀ ਸਿੰਘ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੱਥਾ ਟੇਕਿਆ ਤੇ ਜਲ ਚੜਾਇਆ ਅਤੇ ਆਸ਼ੀਰਵਾਦ ਲਿਆ। ਪ੍ਰਾਚੀਨ ਮੰਦਿਰ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਹੈ।
ਅੱਜ ਮੰਡੋਰ ਪਿੰਡ ਦੇ ਵਿੱਚ ਆਏ ਹਾਂ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਜੀ ਭਗਵਾਨ ਸ਼ਿਵ ਔਰ ਮਾਤਾ ਪਾਰਵਤੀ ਦੇ ਸ਼ੁਭ ਵਿਆਹ ਦੀਆਂ, ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਭਗਵਾਨ ਸ਼ਿਵ ਉਹਨਾਂ ਨੇ ਜ਼ਹਿਰ ਦਾ ਪਿਆਲਾ ਖੁਦ ਪੀਤਾ ਦੁਨੀਆ ਨੂੰ ਬਚਾਉਣ ਵਾਸਤੇ, ਔਰ ਸਾਨੂੰ ਉਹਨਾਂ ਤੋਂ ਸਬਕ ਲੈਣ ਦੀ ਲੋੜ ਆ। ਉਹਨਾਂ ਨੇ ਜਿਹੜਾ ਰਸਤਾ ਦਿਖਾਇਆ ਸੀਗਾ ਕਰੁਣਾ ਦਾ, ਭਗਵਾਨ ਸ਼ਿਵ ਦੀ ਬਰਾਤ ਦੇ ਵਿੱਚ ਸਾਰੇ ਸ਼ਾਮਲ ਸੀ। ਤੋ ਅੱਜ ਵੀ ਤੁਹਾਡੇ ਮੰਡੌਰ ਵਾਲਿਆਂ ਨੇ ਉਹਦੀ ਮਿਸਾਲ ਪੇਸ਼ ਕੀਤੀ ਆ ਵੀ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਆਪਣੇ ਭਾਈਚਾਰੇ ਨਾਲ ਮਹਾ ਸ਼ਿਵਰਾਤਰੀ ਮਨਾ ਰਹੇ ਆ। ਇਹ ਇੱਕ ਐਗਜ਼ਾਮਪਲ ਆ ਪੂਰੀ ਦੁਨੀਆ ਵਾਸਤੇ, ਪੂਰੇ ਦੇਸ਼ ਵਾਸਤੇ, ਪੂਰੇ ਪੰਜਾਬ ਵਾਸਤੇ। ਤੋ ਮੈਂ ਭਗਵਾਨ ਸ਼ਿਵ ਦੇ ਚਰਨਾਂ 'ਚ, ਮਾਤਾ ਪਾਰਵਤੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਭਗਤਾਂ ਦੇ ਜਿਹੜੇ ਘਰਾਂ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ ਔਰ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ਣ, ਔਰ ਪੰਜਾਬ ਵਿੱਚੋਂ ਜਿੰਨੀਆਂ ਬੁਰਾਈਆਂ ਹੈਗੀਆਂ, ਚਾਹੇ ਉਹ ਗੈਂਗਸਟਰ ਹੈ, ਚਾਹੇ ਨਸ਼ੇ ਆ, ਉਹਨਾਂ ਨੂੰ ਖਤਮ ਕਰਨ ਵਿੱਚ ਸਾਡੀ ਸਹਾਇਤਾ ਕਰਨ, ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਣ। ਤੇ ਅਸੀਂ ਪੰਜਾਬ ਜਿਹੜਾ ਹੈਗਾ, ਜਿਹੜੇ ਬੱਚਿਆਂ ਨੂੰ ਚੰਗੀ ਵਿੱਦਿਆ, ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਨੌਜਵਾਨਾਂ ਨੂੰ ਰੁਜ਼ਗਾਰ ਔਰ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੂੰ ਮਾਣ ਸਨਮਾਨ ਦੇ ਸਕੀਏ।
ਪ੍ਰਾਚੀਨ ਮੰਦਿਰ ਹੈ, ਬਜ਼ੁਰਗਾਂ ਤੋਂ ਸੁਣਿਆ ਵਾ, ਬਹੁਤ ਹੀ ਪੁਰਾਣੀ ਪ੍ਰਾਚੀਨ ਮੰਦਿਰ ਹੈ, ਸੁੱਖਾਂ ਬਾਰ ਆਉਂਦੇ ਨੇ ਇਹ ਮੰਦਿਰ 'ਚ। ਜੋ ਵੀ ਇਸ ਇਸ ਨਾਲ ਦਾ ਮੰਦਿਰ ਕਿਤੇ ਸ਼ਾਨ ਤੁਹਾਨੂੰ ਕਿਸੇ ਸਾਰੇ ਪੰਜਾਬ 'ਚ ਨਹੀਂ ਮਿਲੂਗੀ। ਇਸ ਤਰ੍ਹਾਂ ਦੀ ਗੋਬਿੰਦ ਦੀ ਇੰਨੀ ਉਚਾਈ, ਇੰਨੀ ਕੁਰਸੀ ਤੁਹਾਨੂੰ ਕਿਤੇ ਨਹੀਂ ਮਿਲੂਗੀ ਸਾਰੇ ਪੰਜਾਬ 'ਚ।
ਜੋ ਇਹ ਮੰਦਿਰ ਇੱਥੇ ਤਾਂ ਜੀ ਆਏ ਸਾਲ ਇਕੱਠ ਵੱਧਦਾ ਹੀ ਜਾ ਰਿਹਾ।
ਕਿਉਂਕਿ ਇੰਨਾ ਪੁਰਾਣਾ ਸ਼ਿਵ ਮੰਦਰ ਹੈ, ਬਹੁਤ ਪੁਰਾਣਾ ਸ਼ਿਵ ਮੰਦਰ ਹੈ, ਸੋਚ ਨਹੀਂ ਸਕਦੇ। ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਬਾਹਰ ਆਉਂਦੀਆਂ ਨੇ, ਕਿਸੇ ਦਾ ਵਿਆਹ ਹੈ, ਕਿਸੇ ਦਾ ਪੁੱਤ ਨਹੀਂ ਹੁੰਦਾ। ਮੈਂ ਆਪ ਅੱਖੀਂ ਦੇਖਿਆ, ਸਭ ਇੱਥੇ ਦਾਤਾ ਦੇ ਰਿਹਾ ਸਭ ਨੂੰ। ਇੱਕ ਸਾਡੇ ਪਿੰਡ 'ਚ ਨਾ ਕੋਈ ਲੜੇ, ਨਾ ਕੋਈ ਵੱਧ ਵੀ ਬੋਲੇ, ਨਾ ਕੋਈ ਕਿਸੇ ਨੂੰ ਕੁਛ ਕਹੇ। ਸਾਡਾ ਪਿੰਡ ਸਨਾਤਨੀ ਮੰਦਰ ਹੈ, ਇੱਥੇ ਸਾਰੇ ਲੋਕ ਆਉਂਦੇ ਨੇ, ਸਾਰੇ ਬੰਦੇ ਆਉਂਦੇ ਨੇ, ਕੋਈ ਜੱਟ ਹੈ, ਜ਼ਿਮੀਂਦਾਰ ਹੈ, ਕੋਈ ਥੱਲੋਂ ਆ, ਕੋਈ ਉੱਤੋਂ ਹੈ, ਸਾਰੇ ਆਉਂਦੇ। ਤੁਹਾਡੇ ਸਾਹਮਣੇ ਇਕੱਠ ਕਿੰਨੇ ਭੋਲੇਨਾਥ ਦੀ ਕਿਰਪਾ ਹੈ।
ਹਾਂਜੀ ਭੀਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਸਹੀ ਗੱਲ ਹੈ ਜੀ। ਬਹੁਤ ਹੀ ਪ੍ਰਾਚੀਨ ਮੰਦਿਰ ਹੈ ਬਿਲਕੁਲ। ਇਹ ਪਹਿਲਾਂ ਬਿਲਕੁਲ ਬਲੈਕ ਰੰਗ ਦੇ ਸੀ ਤੇ ਵਿੱਚ ਸੇ ਪਰਿਵਾਰ ਦੇ ਜਿਹੜੇ ਦਰਸ਼ਨ ਹੋਣ ਲੱਗੇ ਨੇ, ਅੱਜ ਤੋਂ ਲਾ ਲਓ ਵੀਹ ਪੱਚੀ ਤੀਹ ਸਾਲ ਪਹਿ- ਪਹਿਲਾਂ ਤੋਂ ਹੋਣ ਲੱਗੇ ਨੇ। ਉਦੋਂ ਤੋਂ ਮਤਲਬ ਪੂਰਾ ਮੇਲਾ ਭਰਦਾ ਇੱਥੇ ਬਿਲਕੁਲ, ਬਹੁਤ ਹੀ ਕੋਈ ਘਾਟ ਨਹੀਂ ਕਿਸੇ ਚੀਜ਼ ਦੀ।
ਕਿੰਨੇ ਸਾਲ ਪੁਰਾਣਾ ਮੰਦਿਰ ਹੈ ਜੀ ਇਹ?
ਇਹ ਸਾਡੀ ਜਿਹੜੀ ਟੱਲੀ ਲਿਖੀ ਹੋਈ ਹੈ, ਉਹਦੇ ਵਿੱਚੋਂ ਇੱਕ ਅੰਕਿਤ ਹੈ ਜੋ ਅੰਕ ਪੰਦਰਾਂ ਸੌ ਲਿਖਿਆ ਹੋਇਆ, ਉਹਦੇ ਹਿਸਾਬ ਨਾਲ ਤਾਂ ਜੀ ਸਾਨੂੰ ਪੰਜ ਸੌ ਸਾਲ ਪੁਰਾਣਾ ਲੱਗਦਾ ਹੈ। ਬਾਕੀ ਤੇ ਸਾਡੇ ਬਜ਼ੁਰਗ ਜਿਵੇਂ ਦੱਸ ਕੇ ਗਏ ਨੇ, ਕਿਸੇ ਨੂੰ ਕੋਈ ਪਤਾ ਨਹੀਂ ਵੀ ਕਦੋਂ ਬਣਿਆ, ਕਾਫੀ ਪੁਰਾਣਾ ਹੋਇਆ।
ਜਿਹੜੀ
ਵੀ ਦੋ ਢਾਈ ਸਾਲ ਪਹਿਲਾਂ ਦਾ ਮੰਦਿਰ ਹੈਗਾ ਜੀ ਦੋ।
ਨਹੀਂ ਜੀ, ਜਿਹੜੀ ਟੱਲੀ ਲੱਗੀ ਹੈ ਸੇਵਾ ਤੇ, ਉਹ ਟੱਲੀ ਤੇ ਪੰਦਰਾਂ ਸੌ ਕੁਛ ਵੀ ਲਿਖਿਆ ਹੋਇਆ ਹੈ।
ਹਾਂਜੀ,
ਅਸੀਂ ਉਹ ਨਿੰਬੂ ਲਾ ਕੇ ਸਾਫ਼ ਕੀਤੀ ਸੀ, ਰੇਤਾ ਲਾ ਕੇ, ਨਿੰਬੂ ਲਾ ਕੇ।
ਠੀਕ ਹੈ, ਇਹ ਸੰਮਤ ਹੈ, ਸੰਬਤ।
ਪੰਦਰਾਂ ਸੌ ਉਸ ਸੰਮਤ, ਮਤਲਬ ਉਹ ਸੰਤ ਉਹਦੇ ਰੋਣ ਲੱਗ ਗਏ ਖੜ ਕੇ ਵੀ ਇੰਨਾ ਪੁਰਾਣਾ ਮੰਦਿਰ ਮੈਨੂੰ ਦਰਸ਼ਨ ਹੋਏ, ਹਨਾ ਜੀ, ਬਹੁਤ ਪੁਰਾਣਾ ਮੰਦਿਰ।
ਸ਼ਿਵਰਾਤਰੀ ਦਾ ਮੌਕੇ ਤੇ ਤੁਸੀਂ ਕੋਲਡ ਡਰਿੰਕ ਦਾ ਲੰਗਰ ਲਗਾਇਆ ਵਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਨਹੀਂ ਜੀ, ਇਹਦਾ ਭੋਲੇ ਸ਼ੰਕਰ ਨੇ ਆਪ ਲਗਵਾਇਆ ਜੀ ਅਹ ਸੇਵਕਾਂ ਦੀ ਸੁਵਿਧਾ ਵਾਸਤੇ। ਦੇਖੋ, ਗਰਮੀ ਵੀ ਹੈ। ਬਾਕੀ ਸਾਡੇ ਗੁਰੀ ਧਾਰੀਵਾਲ ਜੀ ਨੇ, ਪੰਜਾਬੀ ਸਿੰਗਰ ਨੇ, ਇਸੇ ਪਿੰਡ ਦੇ ਨੇ। ਇਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਇਹ ਸੇਵਾ ਨਗਰ ਨਗਰ ਵੱਲੋਂ ਜੀ ਤੇ ਇਹ ਸੇਵਾ ਲਾਈ ਜਾਂਦੀ ਹੈ। ਬਾਕੀ ਕਰਾਉਣ ਵਾਲਾ ਤਾਂ ਭੋਲੇ ਸ਼ੰਕਰ ਆਪੋ ਆਪ ਹੈ ਜੀ, ਕੋਈ ਕਰ ਨਹੀਂ ਸਕਦਾ। ਉਹਨਾਂ ਦੇ ਵਿਆਹ ਦੇ ਵਿੱਚ ਦੇਖੋ, ਤੁਸੀਂ ਦੇਖਿਆ ਜੀ, ਆਪਾਂ ਵਿਆਹਾਂ ਸ਼ਾਦੀਆਂ ਜਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਹੁੰਦੇ ਨੇ, ਉਸੇ ਤਰ੍ਹਾਂ ਇਹ- ਇਸ ਮੰਦਿਰ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ ਸਤਵੀਰ ਜੀ, ਅੱਜ ਤੁਸੀਂ ਮੰਡੋਰ ਪਿੰਡ ਦੇ ਵਿੱਚ ਆਏ ਹੋ ਮੱਥਾ ਟੇਕਣ, ਕੀ ਕਹਿਣਾ ਚਾਹੁੰਦੇ ਹੋ?
Thank you. ਅੱਜ ਬਹੁਤ ਹੀ ਪਾਵਨ ਪਵਿੱਤਰ ਦਿਹਾੜਾ ਮਹਾਸ਼ਿਵਰਾਤਰੀ ਦਾ ਔਰ ਭਗਵਾਨ ਸ਼ਿਵ ਦੇ ਸਾਰੇ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਨੇ। ਇਕੱਲੇ ਨਗਰ ਮੰਡੌੜ ਦੇ ਹੀ ਨਹੀਂ, ਸਮੁੱਚੇ ਇਲਾਕੇ ਤੋਂ ਮੈਂ ਦੇਖ ਰਿਹਾ ਵੱਡੀ ਸੰਗਤ ਨਾਭੇ ਤੋਂ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੀ ਹੈ। ਮੈਂ ਇਹੀ ਚਰਨਾਂ 'ਚ ਭਗਵਾਨ ਦੇ ਅਰਦਾਸ ਬੇਨਤੀ ਜੋਦੜੀ ਕਰਦਾ ਵੀ ਸ਼ਿਵ ਭਗਵਾਨ ਭਗਵਾਨ ਸਾਡੇ ਸਾਰਿਆਂ ਤੇ ਇਸੇ ਤਰ੍ਹਾਂ ਬਰਕਤ, ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਣ ਔਰ ਇੱਕ ਚੰਗਾ ਸਮਾਜ ਅਸੀਂ ਸਿਰਜ ਸਕੀਏ। ਅਸੀਂ ਤਾਂ ਇਹੀ ਆਸ਼ੀਰਵਾਦ ਲੈਣ ਇੱਥੇ ਇਹੋ ਜਿਹੇ ਪਵਿੱਤਰ ਸਥਾਨਾਂ ਤੇ, ਪਵਿੱਤਰ ਦਿਹਾੜਿਆਂ ਤੇ ਇਹੋ ਜਿਹੇ ਆਸ਼ੀਰਵਾਦ ਲੈਣ ਅਸੀਂ ਆਉਂਦੇ ਹਾਂ ਔਰ ਇਹ ਚਾਹੁੰਦੇ ਵੀ ਸਾਨੂੰ ਇਹ ਹਿੰਮਤ ਬਲ ਬਖਸ਼ਣ ਵੀ ਇੱਕ ਅਸੀਂ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਤੇ।